sohanjeet kaur ਹੈ। ਮੈਂ 12ਵੀਂ ਕਲਾਸ ਦੀ ਵਿਦਿਆਰਥਣ ਹਾਂ। ਮੇਰਾ ਅੱਜ ਦਾ ਵਿਸ਼ਾ ਹੈ ਪਾਣੀ ਊਰਜਾ ਦੇ ਸਰੋਤਾਂ ਨੂੰ ਬਚਾਉਣ ਲਈ ਕਿਵੇਂ ਟਿਕਾਊ ਹੱਲ ਲੱਭ ਸਕੀਏ। ਅਸੀਂ ਆਪਣੇ ਆਲੇ ਦੁਆਲੇ, ਘਰ, ਸਕੂਲ, ਸਮਾਜ ਵਿੱਚ ਛੋਟੀਆਂ ਛੋਟੀਆਂ ਬਦਲਾਵਾਂ ਅਪਣਾ ਕੇ ਬਿਜਲੀ ਅਤੇ ਪਾਣੀ ਸਰੋਤਾਂ ਨੂੰ ਬਚਾ ਸਕਦੇ ਹਾਂ। ਉਦਾਹਰਨ ਲਈ, ਊਰਜਾ ਨੂੰ ਬਚਾਉਣ ਲਈ ਅਸੀਂ ਬੱਤੀਆਂ ਅਤੇ ਲਾਈਟਾਂ ਦੀ ਵਰਤੋਂ ਜ਼ਰੂਰਤ ਸਮੇਂ ਕਰ ਸਕਦੇ ਹਾਂ। ਅਸੀਂ LED ਬੱਤੀਆਂ ਦੀ ਵਰਤੋਂ, ਕਿਉਂਕਿ ਘੱਟ ਬਿਜਲੀ ਖਰਚਦੀਆਂ ਹਨ। ਸੂਰਜੀ ਊਰਜਾ ਵਰਗੀ ਨਵੀਂਕਰਨਯੋਗ ਊਰਜਾ ਵਰਤੀ ਜਾਵੇ। ਪਾਣੀ ਦੀ ਬੱਚਤ ਲਈ ਟੂਟੀ ਖੁੱਲ੍ਹੀ ਨਾ ਛੱਡੀ ਜਾਵੇ। ਵਰਖਾ ਜਲ ਸੰਭਾਲ ਕੀਤਾ ਜਾਵੇ। ਪਾਈਪ ਦੀ ਬਜਾਏ ਬਾਲਟੀ ਨਾਲ ਵਾਹਨ ਧੋਏ ਜਾਣ। ਸਰੋਤਾਂ ਦੀ ਸੰਭਾਲ ਲਈ ਰੀਸਾਈਕਲ ਅਤੇ ਰੀਯੂਜ਼ ਦੀ ਵਰਤੋਂ ਕੀਤੀ ਜਾਵੇ। ਪਲਾਸਟਿਕ ਦੀ ਵਰਤੋਂ ਘਟਾਈ ਜਾਵੇ। ਕਾਗਜ਼ ਬਣਾਉਣ ਲਈ ਬਿਜਲੀ ਡਿਜੀਟਲ ਮਾਧਿਅਮ ਵਰਤੇ ਜਾਣ। ਨਤੀਜਾ, ਜੇ ਅਸੀਂ ਸਭ ਮਿਲ ਕੇ ਇਹ ਛੋਟੇ ਛੋਟੇ ਕਦਮ ਚੁੱਕੀਏ ਤਾਂ ਨਾ ਸਿਰਫ ਬਿਜਲੀ ਅਤੇ ਪਾਣੀ ਬਚੇਗਾ, ਸਗੋਂ ਭਵਿੱਖ ਦੀਆਂ ਪੀੜ੍ਹੀਆਂ ਲਈ ਇੱਕ ਖੁਸ਼ਹਾਲ ਅਤੇ ਸਾਫ਼ ਸੁਥਰਾ ਭਾਰਤ ਬਣੇਗਾ। ਧੰਨਵਾਦ।